ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੇਂਦਰੀ ਮੰਤਰੀ Ravneet Bittu ਦਾ ਵੱਡਾ ਬਿਆਨ ਸਾਹਮਣੇ ਆਇਆ। Ravneet Bittu ਨੇ ਕਿਹਾ ਕਿ ਉਹਨਾਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ 'ਚ ਕੋਈ ਅੜਿੱਕਾ ਨਹੀਂ ਹੈ, ਬੰਦੀ ਸਿੰਘਾਂ ਦੀ ਰਿਹਾਈ ਜਲਦ ਹੋਣੀ ਚਾਹੀਦੀ ਹੈ। ਦੱਸ ਦਈਏ ਕਿ SGPC ਵੱਲੋਂ ਵੀ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਕੇਂਦਰ ਨੂੰ ਕਈ ਵਾਰ ਮੰਗ ਕੀਤੀ ਗਈ, ਪਰ ਕੇਂਦਰ ਸਰਕਾਰ ਇਸ ਮਾਮਲੇ ਤੇ ਕੋਈ ਪ੍ਰਤੀਕਿਰਿਆ ਨਹੀਂ ਦੇ ਰਹੀ। ਪਿਛਲੇ ਦਿਨੀਂ ਸੁਪਰੀਮ ਕੋਰਟ ਵੱਲੋਂ ਇੱਕ ਮਾਮਲੇ ਦੀ ਸੁਣਵਾਈ ਕਰਦਿਆਂ ਜਦੋਂ ਰਾਜ ਸਰਕਾਰਾਂ ਨੂੰ ਨਿਰਦੇਸ਼ ਦਿੱਤੇ ਗਏ ਕਿ ਜਿਹੜੇ ਕੈਦੀ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਜਲਦ ਰਿਹਾਅ ਕੀਤਾ ਜਾਵੇ, ਤਾਂ SGPC ਨੇ ਇਸ ਨੂੰ ਆਧਾਰ ਬਣਾ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਹੋਰ ਤੇਜ਼ ਕਰ ਦਿੱਤਾ ਤੇ ਹੁਣ ਕੇਂਦਰੀ ਮੰਤਰੀ Ravneet Bittu ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਜਲਦ ਹੋਣੀ ਚਾਹੀਦੀ ਹੈ।
ਨਹੀਂ ਬਿਆਨ ਦਿੱਤਾ ਹੈ, ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਨਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ, ਜਿਨ੍ਹਾਂ ਦੀ ਬਣਦੀ ਆ, ਉਹ ਸਾਰੇ ਹੀ ਲੱਗੇ ਹੋਏ ਆ। ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ। ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ, ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ ਆ। ਨਹੀਂ ਬਿਆਨ ਦਿੱਤਾ ਹੈ, ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਨਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ, ਜਿਨ੍ਹਾਂ ਦੀ ਬਣਦੀ ਆ, ਉਹ ਸਾਰੇ ਹੀ ਲੱਗੇ ਹੋਏ ਆ। ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ ਅੜਿੱਕਾ ਨਹੀਂ। ਇਹ ਬਿਲਕੁਲ ਜੇ ਬਾਕੀ ਜਿਵੇਂ ਚਾਹੁੰਦੇ ਆ, ਅਸੀਂ ਵੀ ਉਸ ਗੱਲ ਦੇ ਉਹਨਾਂ ਦੇ ਨਾਲ ਆ।